ਕੀ ਹਾਲ ਚਾਲ ਆ ਜੀ ਸਾਰੇ ਭੈਣ ਭਰਾਵਾਂ ਦੇ? ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਹੋਣਗੇ। ਲੱਗ ਗਏ ਜੀ ਫੱਕ ਦਾ ਛਿੱਟਾ ਦੇਣ ਤੇ ਲਖਵੀਰ ਦੇਈ ਜਾਂਦੀ ਹੈ ਛਿੱਟਾ। ਪਹਿਲਾਂ ਡਾਈ ਪਾ ਲਿਆ ਤੇ ਜੈਂਕ ਪਾਇਆ। ਲਖਵੀਰ ਖੱਬੂ ਆ ਤੂੰ ਕਿ ਸੱਜੂ ਆ?
ਊਂ ਤਾਂ ਖੱਬੂ ਆ, ਛਿੱਟਾ ਸੱਜੂ ਦਿੰਨੀ ਆ।
ਅੱਛਾ, ਉਹ ਖੱਬੂ ਆ ਹਨਾ। ਮੈਂ ਅੱਗੇ ਗਈ ਜਾਂਦਾ ਵੀ ਛਿੱਟਾ ਅੱਜ ਦੂਜੇ ਹੱਥ ਨਾਲ ਦੇਣ ਲੱਗ ਗਈ। ਤੇ ਇੱਕ ਆਪਣਾ ਆ ਬਈ ਪਿਆ ਮੇਰਾ ਚੜੂੰਗਾ ਭਰਿਆ, ਇਹਦੇ 'ਚ ਆਪਾਂ ਪਹਿਲਾਂ ਅੱਧਾ ਬੀਜ ਦਾ ਛਿੱਟਾ ਦੇਵਾਂਗੇ। ਆਹ ਚੜੂੰਗਾ ਪਿਆ ਮੇਰੇ ਵਾਲਾ, ਅੱਧੇ ਬੀਜ ਦਾ ਛਿੱਟਾ ਦੇ ਕੇ ਤੇ ਫੇਰ ਆਪਾਂ ਆਹ ਖੜੌਂਚੇ ਜੇ ਮਾਰ ਕੇ ਮਿੱਟੀ 'ਚ ਦਾਣੇ ਰਲ ਜਾਣਗੇ ਤੇ ਫੇਰ ਆਪਾਂ ਅੱਧਾ ਊਂ ਛਿੱਟਾ ਬਾਅਦ 'ਚ ਮਾਰ ਦਿਆਂਗੇ। ਉਵੇਂ ਦਾਣੇ ਮਿੱਟੀ 'ਚ ਰਲੇ ਹੋਣ ਨਾ, ਬਾਅਦ 'ਚ ਤੋਤੇ ਨਹੀਂ ਚੁਗਦੇ, ਨਹੀਂ ਉੱਪਰੋਂ ਝੋਨਾ ਤੋਤੇ ਬਾਹਲਾ ਖਰਾਬ ਕਰਦੇ ਆ। ਤੇ ਟਮੂਰ ਦਿਖਾਈਏ ਤੁਹਾਨੂੰ, ਲਖਵੀਰ ਦਿਖਾਦਾ ਟਮੂਰ। ਦੇਖੋ ਕਿੰਨਾ ਸੋਹਣਾ ਟਮੂਰ ਵੱਜਿਆ ਹੋਇਆ ਝੋਨੇ ਦਾ।
ਦੋ ਦਿਨ ਭਿਉਂਤਾ, ਤੀਜੇ ਦਿਨ ਨੱਪ ਕੇ ਰੱਖਿਆ।
ਹਾਂ, ਮਹਾਰਾਜ ਭਲੀ ਕਰੇ, ਸੁੱਖ ਰੱਖੇ ਬਾਬਾ। ਤੇ ਤੇ ਲਓ ਜੀ, ਲਖਵੀਰ ਮਾਰੀ ਜਾਂਦੀ ਹੈ ਛਿੱਟਾ ਹੁਣ। ਤੇ ਪਹਿਲਾਂ ਆਪਣਾ ਬਾਈ ਕੰਪਿਊਟਰ ਕਰਾ ਲਵਾਇਆ ਹੋਇਆ ਇਹਦੇ 'ਚ, ਕੱਲ੍ਹ ਦੱਸਿਆ ਸੀ ਤੁਹਾਨੂੰ। ਤੇ ਮੈਂ ਰੱਖ ਕੇ ਆਉਣਾ ਫੋਨ, ਤੇ ਮੈਂ ਵੀ ਲੱਗਦਾ ਬਾਈ ਛਿੱਟਾ ਦੇਣ। ਛਿੱਟਾ ਆ ਗਿਆ ਆਪਣਾ ਅੱਧਾ ਜੀ। ਤੇ ਪਹਿਲਾਂ ਤਾਂ ਆਹ ਖਿੱਚਦੀ ਸੀ ਲਖਵੀਰ, ਇਹ ਸੰਘਣਾ ਬਾਹਲਾ ਵਿੱਚ ਬਾਹਲੇ ਫਸਦੇ ਆ ਮੁੰਡੇ ਜੇ। ਐਂ ਲੱਗਿਆ ਮਾਰਨ, ਮਿੱਟੀ 'ਚ ਦਾਣੇ ਜੇ ਰਲ ਜਾਣਗੇ। ਨੱਪ ਕੇ ਹੀ ਐਂ ਲਖਵੀਰ ਭਲਾ ਨਾ ਉੱਤੇ ਨਾ ਚੱਕ, ਉਹੀ ਬਸ ਐ ਮਾਰਦੇ ਹੈਂ। ਐ ਮੋਟਾ ਮੋਟਾ ਜਿਹਾ ਕੱਢ ਦੇਣਾ ਜੀ, ਦਾਣੇ ਜੇ ਮਿੱਟੀ 'ਚ ਰਲਦੇ ਆ। ਲਓ ਜੀ, ਘੇਰੇ ਦਾ ਮੈਂ ਵੱਲ ਲਿਆ ਹੈ। ਕਿਹੜੇ ਕਿਹੜੇ ਭਰਾ ਐ ਬੀਜਦੇ ਆ ਫੱਕ? ਘੇਰੇ ਲੋਟ ਵੱਲ ਲਿਆ ਲਖਵੀਰ ਨੇ ਤਾਂ।
ਆਪਾਂ ਐ ਮੋੜ ਦੇਣਾ। ਕਿੱਧਰ ਵਿੱਚ ਵੱਜਦੀ ਫਿਰਦੀ ਆ?
ਹੋਰ ਕਿਹਦੇ ਵਿੱਚ ਵੱਜਾਂ? ਉਹ ਤਾਂ ਸੱਤ ਫੁੱਟੀ ਤਲਵਾਰ ਤਾਣ ਕੇ ਉੱਠ ਗਿਆ ਸੀਗਾ।
ਅੱਛਾ,
ਹਾਂ, ਤੇਰੇ ਵਿੱਚ ਹੀ ਵੱਜਣਾ।
ਠੀਕ ਹੈ ਜੀ। ਲਓ ਜੀ, ਕਰਤਾ ਕੰਮ ਬਸ ਐਂਡ ਜੀ, ਮਾਰਤਾ ਸਾਰੇ। ਇੰਨਾ ਕੁ ਰਹਿ ਗਿਆ। ਹਾਂ, ਕੋਈ ਨਾ ਕੋਈ ਨਾ ਲਖਵੀਰ, ਇਹ ਤਾਂ ਪੈ ਰਹਿਣ ਦੇ, ਬਾਅਦ ਚ ਕੱਲ੍ਹ ਨੂੰ ਇੱਕ ਪਾਸੇ ਪਾਣੀ ਕੱਢ ਦਿਆਂਗੇ। ਐਂ ਚੱਲਦੇ ਦੋ ਹਾਲ ਤੇ ਬਣਾਉਣੇ ਆ ਗਾਂਹ ਨੂੰ, ਵੱਡਾ ਬਣਾਉਣੇ ਆ ਜਗਾੜ। ਲਖਵੀਰਾ, ਮੈਂ ਮਾਰ ਦਿੰਦਾ, ਤੂੰ ਮੋਟਰ ਚਲਾ ਲਾ ਜਾ ਕੇ।
ਉਹ ਨੱਕਾ ਬਾਕੀ।
ਨੱਕਾ ਵੱਢਿਆ ਵਾ, ਓਕੇ ਆ ਕੰਮ।
ਹੁਣ ਮਨਪ੍ਰੀਤ ਲੱਗਿਆ ਪਾਣੀ ਲਾ ਕੇ ਛਿੱਟਾ ਦੇਣ। ਪੈੜਾਂ ਨਾ ਬਾਹਲੀਆਂ ਹੋਣ, ਮੋਟਾ ਮੋਟਾ ਛਿੱਟਾ ਦੇ ਦੇ।
ਹੋ ਹੀ ਜਾਂਦਾ ਪੈੜਾ,
ਵਿਚਾਲੇ ਜੇ ਵੱਧ ਦੇ ਦੇ ਛਿੱਟਾ, ਸਾਈਡਾਂ ਤੇ ਤਾਂ ਬਾਹਰੋਂ ਵੀ ਆ ਜਾਣਾ।
ਪਾਣੀ ਜ਼ਿਆਦੇ ਪੈ ਗਿਆ ਲੱਗਦਾ।
ਨਹੀਂ, ਪਾਣੀ ਵੱਧ ਨਹੀਂ ਹੈਗਾ,
ਹੈਂ, ਖਿੱਚ ਜੂ।
ਖਿੱਚ ਜਾਣਾ। ਹੂੰ, ਕੰਪਿਊਟਰ ਕਰਾ ਵੱਜਿਆ ਕਰਕੇ ਇੱਕੋ ਜਿਹਾ ਪਾਣੀ ਲੱਗਿਆ।
ਹਾਂ, ਇਹੀ ਤਾਂ ਫਾਇਦਾ ਫਿਰ।
ਊਂ ਪਹਿਲਾਂ ਵੀ ਵੀ ਊਂ ਰਲ ਗਿਆ ਮਿੱਟੀ 'ਚ, ਥੱਲੇ ਬਹਿ ਗਿਆ।
ਵਿੱਚ ਵਿੱਚ ਬਲਾ ਪੈ, ਉਧਰ ਪੈਰ ਜਿਹਾ ਖੁੱਭਿਆ ਹੀ ਨਹੀਂ, ਇੱਧਰ ਬਲਾ ਖੁੱਭਦਾ ਪੈਰ ਜਿਹਾ ਯਾਰ।
ਇੱਕ ਮੀਂਹ ਮੂੰਹ ਨਾਲ ਵੀ ਗਿੱਲਾ ਸੀ ਨਾ,
ਹਾਂ, ਮੈਨੂੰ ਲੱਗਦਾ ਪਾਣੀ ਇਹਨੇ ਖਿੱਚਣਾ ਨਹੀਂ ਉਹਨਾਂ ਲਖਵੀਰ।
ਖਿੱਚ ਜਾਣਾ। ਬਾਕੀ ਜੈਂਕ ਪਾਇਆ ਵਿਆ।
ਜੈਂਕ ਨਾਲ ਪਾਣੀ ਖਿੱਚਣ ਦਾ ਕੀ ਤਾਲੁਕ ਆ?
ਨਹੀਂ, ਊਂ ਗੱਲ ਕਰਦੀ ਆ, ਜੈਂਕ ਵੀ ਪਾਇਆ, ਡਾਈ ਵੀ ਪਾਇਆ ਵਿਆ, ਸਾਰਾ ਕੁਝ ਪਾਇਆ ਵਿਆ। ਖਿੱਚ ਜਾਣਾ ਪਾਣੀ ਇਹਨੇ, ਖਿੱਚ ਜਾਣਾ।
ਹੁਣ ਕੱਢ ਵੀ ਨਹੀਂ ਸਕਦੇ ਇਹ। ਠੀਕ ਹੈ, ਲੱਗ ਜੂ ਪਤਾ ਬਾਈ
ਸਲਫਰ ਨਾਲ ਖਿੱਚਦਾ ਹੁੰਦਾ ਪਾਣੀ, ਹਨਾ?
ਸਲਫਰ ਨਾਲ।
ਹਾਂ, ਨਹੀਂ ਸਲਫਰ ਲਿਆ ਕੇ ਸੱਟ ਦਾਂਗੇ ਥੋੜੀ। ਉਹ ਮੈਨੂੰ ਭੁਲੇਖਾ ਲੱਗ ਗਿਆ, ਮੈਂ ਤਾਂ ਕਿਹਾ ਜੈਂਕ ਨਾਲ ਨਹੀਂ, ਸਲਫਰ ਨਾਲ ਖਿੱਚਦਾ ਹੁੰਦਾ।
ਹਾਂ,
ਉਹ ਜਦੋਂ ਮੀਂਹ ਮੂੰਹ ਵੱਧ ਪੈ ਜਾਂਦਾ ਹੁੰਦਾ, ਉਦੋਂ ਸੱਟਦੇ ਹੁੰਦੇ ਆਪਾਂ ਕਣਕ ਤੇ।
ਕਿਹੜੇ ਕਿਹੜੇ ਭਰਾਵਾਂ ਨੇ ਬੀਜਤੀਆਂ ਫੱਕਾਂ
ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਭਰਾਵਾਂ ਨੇ ਬੀਜਤੀ ਫੱਕ ਤੇ ਕਿਹੜੀ ਕਿਹੜੀ ਵੈਰਾਈਟੀ ਬੀਜੀ ਆ। ਇਸ ਵਾਰ ਦੇਖਦੇ ਆ ਕਿਹੜੀ ਵੈਰਾਈਟੀ ਸਭ ਤੋਂ ਵੱਧ ਲੱਗੀ ਆ।
ਹੈਂ?
ਹਾਂ
ਨਾਲੇ ਸੱਚ ਦੱਸਣਾ ਬਾਈ।
ਹਾਂ, ਕਿਸੇ ਨੇ ਝੂਠ ਨਹੀਂ ਕਹਿਣਾ ਵੀ ਅਸੀਂ ਪੂਸਾ ਚੁਤਾਲੀ ਨਹੀਂ ਬੀਜਿਆ, ਹਨਾ, ਬੈਨ ਕੀਤਾ ਹੈਗਾ ਸਰਕਾਰ ਨੇ।
ਹਾਂ ਹੂੰ, ਪਛੇਤੀਆਂ ਵਰਾਇਟੀਆਂ ਹੋਣ, ਛੱਬੀ ਛੁੱਬੀ ਦੇ ਨਾਲੇ ਸਪਰੇਅ ਘੱਟ ਹੁੰਦੀ ਆ।
ਹੂੰ, ਸਹੀ ਗੱਲ ਆ। ਬਾਂਸਪਤੀ ਤੇ ਵੀ ਐਮ ਐਸ ਪੀ ਮਿਲ ਜੇ, ਸਾਰੇ ਬਾਂਸਪਤੀ ਲਾਉਣ ਲੱਗ ਗਏ ਹਨਾ।
ਹਾਂ,
ਐਮ ਐਸ ਪੀ ਨਹੀਂ ਦਿੰਦੀ ਸਰਕਾਰ।
ਪਹਿਲਾਂ ਫਿਰ ਤੂੰ ਐ ਮਾਰ ਲੈ, ਮੈਂ ਲਖਵੀਰਾ ਪੈੜਾਂ ਵਾਲੇ ਥਾਂ ਸੁੱਟ ਦਿੰਨਾ ਝੋਨਾ। ਮੈਨੂੰ ਲੱਗਦਾ ਪਾਣੀ ਪਵਾ ਲਿਆ ਜ਼ਿਆਦੇ, ਐ ਸੁੱਟ ਦਿੰਨਾ। ਮੇਰੇ ਕੋਲੇ ਰਹਿ ਗਿਆ ਬਾਈ ਥੋੜਾ ਜਿਹਾ ਵੀ, ਪੈੜਾਂ ਪੂੜਾਂ ਵਾਲੇ ਥਾਂ ਸੁੱਟ ਦਿਆਂਗੇ।
ਕਿਤੋਂ ਕੈੜਾ ਬਹੁਤ ਆ ਥਾਂ ਨਾ, ਕਿਤੋਂ ਪੋਲਾ,
ਹਾਂ, ਕਿਤੋਂ ਬਾਹਲਾ ਪੋਲਾ ਖਣੀ ਤਾਂ ਉਹ ਡੂੰਘਾ ਵਾਹਿਆ ਬੂਹਿਆ ਆ ਜਾਂਦਾ।
ਕਿਤੇ ਪੈੜ।
ਬਾਹਲੇ ਨਹੀਂ ਲਾਈ ਜਾਂਦੀ ਗੇੜੇ ਸੰਘਣੇ ਜੇ।
ਬਸ ਆਹ ਇੱਕ ਗੇੜਾ ਲਾ ਕੇ ਬਾਕੀ ਬਾਹਰ ਦੀ ਲਾ ਦਾਂਗੇ।
ਠੀਕ ਆ।